ਪਰਮਾਤਮਾ ਦਾਤਾਂ ਕਿਹਨੂੰ ਦਿੰਦਾ ਹੈ, ਕਿਹਨੂੰ ਬਖਸ਼ਿਸ਼ ਕਰਦਾ ਹੈ ਦਾਤਾਂ? ਜਿਸ ਨੂੰ ਪਰਮਾਤਮਾ ਦਾਤਾਂ ਬਖਸ਼ਿਸ਼ ਕਰਨਾ ਚਾਹੁੰਦਾ ਹੈ, ਉਹੀ ਦਾਤਾਂ ਪ੍ਰਾਪਤ ਕਰ ਸਕਦਾ ਹੈ। ਸੋ ਸੰਗਤ ਜੀ, ਅੱਜ ਵਿਚਾਰ ਕਰਾਂਗੇ ਆਨੰਦ ਸਾਹਿਬ ਜੀ ਦੀ ਅਗਲੀ ਪੌੜੀ ਦੀ, ਜਿਸ ਵਿੱਚ ਸਤਿਗੁਰੂ ਜੀ ਨੇ ਦਾਤਾਂ ਦਾ ਜ਼ਿਕਰ ਕੀਤਾ ਹੈ ਵੀ ਦਾਤਾਂ ਪਰਮਾਤਮਾ ਕਿਸ ਨੂੰ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਜੀ ਬਚਨ ਕਰਦੇ ਹਨ, ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇ, ਜਿਸਨੋ ਹੋਰ ਕਿਆ ਕਰੇ ਵਿਚਾਰਿਆ। ਕਹਿੰਦੇ ਜਿਸ ਨੂੰ ਪਰਮਾਤਮਾ ਦਾਤਾਂ ਬਖਸ਼ਿਸ਼ ਕਰਨਾ ਚਾਹੁੰਦਾ ਹੈ, ਉਹੀ ਦਾਤਾਂ ਪ੍ਰਾਪਤ ਕਰਦੇ ਹਨ, ਤੇ ਜਿਹੜੇ ਦੂਸਰੇ ਰਹਿ ਜਾਂਦੇ ਨੇ ਉਹ ਵਿਚਾਰੇ ਕੀ ਕਰਨ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਇੱਕ ਭਰਮ ਭੂਲੇ ਫਿਰ ਦਹਿ ਦਿਸ, ਇੱਕ ਨਾਮ ਲਾਗ ਸਵਾਰਿਆ। ਸਤਿਗੁਰੂ ਜੀ ਕਹਿੰਦੇ ਹਨ, ਮਨੁੱਖ ਜਿਹੜਾ ਹੈ ਮਾਇਆ ਦੇ ਭਰਮ ਦੇ ਵਿੱਚ ਦਸਾਂ ਦਿਸ਼ਾਵਾਂ ਦੇ ਵਿੱਚ ਭਟਕ ਰਿਹਾ ਹੈ, ਦਸੇ ਪਾਸੇ ਭਟਕੀ ਜਾ ਰਿਹਾ ਹੈ, ਪਰ ਇੱਕ ਨਾਮ ਤੋਂ ਜਿਹੜਾ ਹੈ ਵਿਹੂਣਾ ਹੈ, ਨਾਮ ਤੋਂ ਦੂਰ ਹੈ। ਕਹਿੰਦੇ ਸਵਾਰਿਆ ਕਿੱਦਾਂ ਜਾ ਸਕਦਾ? ਇੱਕ ਨਾਮ ਦੇ ਨਾਲ, ਇੱਕ ਨਾਮ ਲਾਗ ਸਵਾਰਿਆ। ਅੱਗੇ ਸਤਿਗੁਰੂ ਜੀ ਕਹਿ ਰਹੇ ਹਨ, ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਕਹਿੰਦੇ ਜਿਸ ਉੱਤੇ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਹੋ ਜਾਂਦੀ ਹੈ, ਉਹਦਾ ਜਿਹੜਾ ਮਨ ਹੈ ਪਵਿੱਤਰ ਹੋ ਜਾਂਦਾ ਹੈ, ਉਹ ਫਿਰ ਪਰਮਾਤਮਾ ਦੀ ਰਜ਼ਾ ਨੂੰ, ਭਾਣੇ ਨੂੰ ਮੰਨਣ ਲੱਗ ਪੈਂਦਾ ਹੈ। ਕਹੈ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾਵੈ। ਸਤਿਗੁਰੂ ਜੀ ਕਹਿੰਦੇ ਨੇ, ਜਿਸ ਨੂੰ ਸਤਿਗੁਰ ਆਪਣੇ ਪਿਆਰਿਆਂ ਨੂੰ ਇਹ ਦਾਨ ਬਖਸ਼ਿਸ਼ ਕਰ ਦਿੰਦਾ ਹੈ ਨਾਮ ਦਾ, ਉਹੀ ਪ੍ਰਾਪਤ ਕਰਦੇ ਹਨ। ਅੱਗੇ ਸਤਿਗੁਰੂ ਜੀ ਕਹਿੰਦੇ ਹਨ ਵੀ ਪਰਮਾਤਮਾ ਜਿਹੜਾ ਹੈ ਕਿਰਪਾ ਕਿਵੇਂ ਕਰਦਾ ਹੈ, ਉਸ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕੀਤਾ ਕਿਵੇਂ ਜਾ ਸਕਦਾ ਹੈ। ਕਿਹੜਾ ਪਰਮਾਤਮਾ ਜਿਹੜਾ ਅਕਥ ਹੈ, ਜਿਹਦੇ ਗੁਣਾਂ ਨੂੰ ਬਿਆਨ ਕਰਨਾ ਬੜਾ ਮੁਸ਼ਕਲ ਹੈ, ਔਖਾ ਹੈ, ਅਕਥ ਹੈ, ਕਿਉਂਕਿ ਉਹਦੇ ਜਿਹੜੀ ਕੌਤਕ ਹਨ ਉਹ ਕਥਨ ਨਹੀਂ ਕੀਤੇ ਜਾ ਸਕਦੇ। ਸਤਿਗੁਰੂ ਜੀ ਕਹਿੰਦੇ ਨੇ, ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ। ਸਤਿਗੁਰੂ ਜੀ ਕਹਿੰਦੇ ਨੇ ਸੰਤਾਂ ਨੂੰ, ਕਹਿੰਦੇ ਆਵੋ ਪਿਆਰਿਓ, ਉਸ ਪਰਮਾਤਮਾ ਦੀ ਬਾਤਾਂ ਪਾਈਏ, ਕਥਾ ਕਰੀਏ, ਕਿਹੜੇ ਪਰਮਾਤਮਾ ਦੀ ਜਿਹੜਾ ਅਕਥ ਹੈ, ਜਿਹੜਾ ਕਥਿਆ ਨਹੀਂ ਜਾ ਸਕਦਾ, ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਏ, ਵੀ ਕਿਹੜੇ ਤਰੀਕੇ ਦੇ ਨਾਲ ਉਸ ਦੇ ਦਵਾਰ ਤੇ ਪਹੁੰਚਿਆ ਜਾ ਸਕੇ, ਕਿਹੜੇ ਤਰੀਕੇ ਨਾਲ ਉਹਦੀ ਜਿਹੜੀ ਕਥਾ ਕਥੀ ਜਾ ਸਕੇ, ਉਸ ਨੂੰ ਬਿਆਨ ਕੀਤਾ ਜਾ ਸਕੇ।
ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਐ ਪਾਈਐ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਹੈ, ਇਸ ਨੇ ਆਪਣਾ ਧਨ, ਮਨ ਤੇ ਧਨ ਮਾਇਆ ਦੇ ਵਿੱਚ ਲਾ ਰੱਖਿਆ ਹੈ। ਸੌਂਪ ਗੁਰ ਕੋ, ਕਹਿੰਦੇ ਇਹ ਜਿਹੜਾ ਤਨ ਮਨ ਧਨ ਹੈ, ਇਸ ਨੂੰ ਗੁਰੂ ਨੂੰ ਸੌਂਪ ਦੇਣਾ ਚਾਹੀਦਾ ਹੈ। ਹੁਕਮ ਮੰਨਿਆ ਪਾਈਏ, ਤੇ ਉਸ ਪਰਮਾਤਮਾ ਦਾ ਹੁਕਮ ਮੰਨ ਕੇ ਉਹਦੇ ਉੱਤੇ ਤੁਰਨਾ ਚਾਹੀਦਾ ਹੈ। ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਕਹਿੰਦੇ ਗੁਰੂ ਦਾ ਹੁਕਮ ਮੰਨ ਕਰਕੇ ਉਸ ਪਰਮਾਤਮਾ ਸੱਚੇ ਦੀ ਬਾਣੀ ਜਿਹੜੀ ਹੈ ਉਸ ਨੂੰ ਗਾਉਣਾ ਚਾਹੀਦਾ ਹੈ, ਉਹਦੇ ਗੁਣ ਗਾਉਣੇ ਚਾਹੀਦੇ ਹਨ। ਕਹੈ ਨਾਨਕ ਸੁਣੋ ਸੰਤੋ, ਕਥਿਓ ਆਕਥ ਕਹਾਣੀ। ਸਤਿਗੁਰੂ ਜੀ ਕਹਿੰਦੇ ਸੰਤ ਜਨੋ, ਉਸ ਪਰਮਾਤਮਾ ਦੀ ਕਹਾਣੀ ਦੀਆਂ ਬਾਤਾਂ ਪਾਓ ਜਿਹੜਾ ਅਕਥ ਹੈ, ਜਿਹੜਾ ਕਥਿਆ ਨਹੀਂ ਜਾ ਸਕਦਾ। ਸੋ ਇਸ ਪੌੜੀ ਦੇ ਅੰਦਰ ਸਤਿਗੁਰੂ ਜੀ ਨੇ ਮਨੁੱਖ ਨੂੰ ਇਹੀ ਸਮਝਾਇਆ ਹੈ ਵੀ ਤਨ ਮਨ ਤੇ ਧਨ ਜਿਹੜਾ ਉਸ ਪਰਮਾਤਮਾ ਦੇ ਨਾਲ ਜੋੜ ਲੈ ਅਤੇ ਸੰਸਾਰ ਤੋਂ ਦੂਰ ਹੋ ਕਰਕੇ, ਮਾਇਆ ਦੇ ਪਦਾਰਥਾਂ ਤੋਂ ਦੂਰ ਹੋ ਕਰਕੇ ਉਸ ਪਰਮਾਤਮਾ ਦੇ ਵਿੱਚ ਜੁੜ ਜਾ, ਤਾਂ ਤੂੰ ਜਿਹੜਾ ਤੇਰਾ ਜੀਵਨ ਹੈ ਸਫਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।